ਸੁਣਿਐ ਪੜ ਪੜ ਪਾਵਹਿ ਮਾਨ।
ਜੋ waheguru ਦਾ ਨਾਮ ਸਰਵਣ ਕਰਦੇ ਆ, ਉਹ ਪੜ੍ਹ ਕਰਕੇ, ਪਹਿਲਾਂ ਸੁਣਦੇ ਤਾਂ ਹੀ ਪੜ੍ਹਦੇ ਆ ਨਾ, ਪੜ੍ਹ ਕਰਕੇ ਫਿਰ ਜਪ ਕਰਕੇ ਉਹਨਾਂ ਨੇ ਮਾਣ ਪ੍ਰਾਪਤ ਕੀਤਾ। ਸੋ waheguru ਦੇ ਨਾਮ ਨੂੰ ਸਰਵਣ ਕਰਕੇ ਹੀ ਪੜ੍ਹੀਦਾ ਤੇ ਪੜ੍ਹ ਕੇ ਉਪਨਿਸ਼ਦਾਂ ਨੂੰ, ਪੜ੍ਹ ਕੇ ਗੀਤਾ ਆਦਿਕਾਂ ਗਿਆਨ ਗ੍ਰੰਥਾਂ ਨੂੰ ਦੁਨੀਆ 'ਚ ਲੋਕ ਸਤਿਕਾਰ ਪ੍ਰਾਪਤ ਕਰਦੇ। ਜਿਹੜੇ ਪੜ੍ਹਦੇ ਆ ਗਿਆਨ ਗ੍ਰੰਥ ਪੜ੍ਹਦੇ ਹਨ, ਜੋ ਪਰਮੇਸ਼ਰ ਦੀ ਪ੍ਰਾਪਤੀ ਵਾਲੇ ਗ੍ਰੰਥ, ਪਰਮੇਸ਼ਰ ਦੇ ਰਾਹ ਦੱਸਣ ਵਾਲੇ ਗ੍ਰੰਥ। ਇਸੇ ਪ੍ਰਕਾਰ ਜਿਹੜੇ ਵੇਦਾਂ ਸ਼ਾਸਤਰਾਂ ਨੂੰ ਪੜ੍ਹ ਕੇ, ਭਾਵ ਕਾਵਿ ਕੋਸ਼ ਵਿਆਕਰਣ ਆਦਿ ਇਹਨਾਂ ਨੂੰ ਪੜ੍ਹ ਕੇ ਸੰਸਾਰ ਦੇ ਵਿੱਚ ਮਾਣ ਸਤਿਕਾਰ ਪਾਉਂਦੇ ਆ, ਉਹ ਸਾਰੇ ਸਤਿਗੁਰੂ ਦੇ ਨਾਮ ਸਰਵਣ ਦੀ ਮਹਿਮਾ ਆਪਣੇ ਮੁਖ ਤੋਂ ਕਹਿੰਦੇ ਆ। ਜੋ waheguru ਦੇ ਨਾਮ ਸਰਵਣ ਨੂੰ ਕਰਦੇ ਆ, ਉਹ ਗੁਰਮੁਖ ਜਿਹੜੇ ਪੜ੍ਹ ਕਹੀਏ ਪੜ੍ਹਦੇ ਹਨ, ਅਵਿਦਿਆ ਦੇ, ਅਦਵੈਤ ਦੇ, ਇਹਨਾਂ ਨੂੰ ਉਹ ਪਾੜ ਲੈਂਦੇ ਆ। ਪੜ੍ਹ ਦਾ ਅਰਥ ਪੜ੍ਹਦੇ ਤੇ ਪੜ੍ਹ ਦਾ ਅਰਥ ਪਾੜ, ਦੋ ਵਾਰੀ ਪੜ੍ਹ ਪੜਾਇਆ ਨਾ, ਉਹ ਪਾੜ ਲੈਂਦੇ ਆ, ਭਾਵ ਇਹਨਾਂ ਨੂੰ ਦੂਰ ਕਰ ਲੈਂਦੇ ਆ। ਅਥਵਾ ਜੋ ਪਰਮੇਸ਼ਰ ਖਾਟ ਪ੍ਰਮਾਣਾਂ ਦੇ ਅਵਿਸ਼ੇ ਹੈ, ਆਪਾਂ ਪਿੱਛੇ ਇਹ ਸਰਵਣ ਕੀਤਾ ਨਾ ਕਿ ਜੋ ਛੇ ਪ੍ਰਮਾਣ ਆ ਇਹਨਾਂ ਦੇ ਸੋ ਨਿਖੇਧ ਪੱਖ ਦੁਆਰਾ ਉਹ ਪਰਮੇਸ਼ਰ ਅਵਿਸ਼ੇ ਹੈ। ਸੋ ਜੋ ਉਹ ਪਰਮੇਸ਼ਰ ਖਾਟ ਪ੍ਰਮਾਣਾਂ ਕਰਕੇ ਅਵਿਸ਼ੇ ਹੈ, ਸਵੈ ਅਨੁਭਵ ਸਰੂਪ ਹੈ, ਉਹਦੇ ਪ੍ਰਕਾਸ਼ ਨੂੰ ਪਾ ਲੈਂਦੇ ਆ। waheguru ਦੇ ਨਾਮ ਸਰਵਣ ਦੇ ਮਹਾਤਮ ਨੂੰ ਮਨ ਸਰਵਣ ਕਰਕੇ, waheguru ਦੇ ਨਾਮ ਸਰਵਣ ਨੂੰ ਕਰਕੇ ਉਹ ਗੁਰਮੁਖ ਪ੍ਰਾਪਤ ਕਰ ਲੈਂਦੇ ਆ। ਇਸੇ ਤਰ੍ਹਾਂ ਜੋ ਪਰਮੇਸ਼ਰ ਦਾ ਜੋ ਗੁਰੂ ਪਿਆਰਿਓ ਇਹ ਪੜ੍ਹਦੇ ਆ ਨਾ, ਜੋ ਪੜ੍ਹ ਪੜ੍ਹਨ ਵਾਲੇ ਤੇ ਪੜ੍ਹ ਪੜ੍ਹਾਉਣ ਵਾਲੇ, waheguru ਦੇ ਨਾਮ ਨੂੰ ਸੁਣ ਕੇ ਹੀ ਸਾਰੇ ਪੜ੍ਹਨ ਤੇ ਪੜ੍ਹਾਉਣ ਵਾਲੇ ਆਦਰ ਸਤਿਕਾਰ ਮਾਣ ਪਾਉਂਦੇ ਹਨ।